ਬਈ ਫੌਲ ਹੋਊਗਾ ਜੇ ਦੋ ਵਾਰ ਥੱਲੇ ਟੱਚ ਕਰਦਾ ਦੋ ਵਾਰ ਇੱਕ ਲੈਵਲ ਬਣਦਾ
ਰੱਸਾ ਕੱਸੀ ਦਾ ਮੁਕਾਬਲਾ ਜਿਹੜਾ ਦੋਨਾਂ ਟੀਮਾਂ ਦੇ ਮੁਕਾਬਲਾ ਹੋਏਗਾ।
ਬੈਠਣਾ ਨਹੀਂ
ਪੰਜਾਬੀਆਂ ਦੀ ਇੱਕ ਵਿਲੱਖਣ ਖੇਡ ਹੈ।
ਪੱਟ ਦਾ ਰੱਸਾ ਨਹੀਂ ਰੱਖਣਾ ਜੀ ਇਹ ਧਿਆਨ ਰੱਖਿਓ ਦੋਵੇਂ ਟੀਮਾਂ
ਅਨਾਉਂਸ
ਚੋਟੀ ਦਾ ਮੈਚ ਜਿਹੜਾ
ਪਿੱਛੇ ਹੋ ਜਾ ਪਿੱਛੇ ਜੇ ਕੋਈ ਵਿੱਚ ਆ ਗਿਆ ਸਪੋਰਟਰ ਤਾਂ ਅਸੀਂ ਟੀਮ ਤੋਂ ਡਿਸਕੁਆਲੀਫਾਈ ਕਰ ਦੇਣੀ ਹੈ
ਕਿਹੜੀ ਕਿਹੜੀ ਟੀਮ ਦਾ ਕਿੱਧਰ ਕਿੱਧਰ ਆ? ਇੱਧਰ ਤੋਗਾ ਦੀ ਟੀਮ ਹੈ।
ਸਟਾਰਟ
ਉਹ ਲੋ
ਇਧਰ ਕਹਿੰਦੇ ਜੱਟ ਸਾਹਿਬ ਦੀ ਟੀਮ ਹੈ ਤੇ ਉਧਰ ਤੁੰਗਾ ਵਾਲਾ ਦੀ ਟੀਮ ਹੈ। ਜੱਟ ਸਾਹਿਬ ਤੇ ਤੁੰਗਾ ਵਾਲਾ ਅਗਲਾ ਮੁਕਾਬਲਾ ਸ਼ੰਕਰ ਜਲੰਧਰ ਤੇ ਬੁਰਜ ਦੁੰਨਾ ਮੋਗਾ। ਇਹ ਟੀਮਾਂ ਦਰਮਿਆਨ ਖੇਡਿਆ ਜਾਵੇਗਾ। ਆਓ ਸਾਹਮਣੇ ਭਾਈ ਕੋਈ ਬਾਹਰਲਾ ਬੰਦਾ ਨੇੜੇ ਨਾ ਲੱਗਿਓ, ਇਹਨਾਂ ਨੂੰ ਆਪ ਜ਼ੋਰ ਲਾਉਣ ਦਿਓ ਕਿ ਖਾਦੇ ਨੇ ਬਦਾਮ ਜੀ ਨੇ ਮੰਗਲਾ ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਖਾਧੀਆਂ ਖਰਾਕਾਂ ਕੰਮ ਆਉਣੀਆਂ।
ਇਹਨੂੰ ਬੇਂਡੀ ਵਾਲਾ ਕਹਿੰਦੇ ਨੇ, ਬੇਂਡੀ ਪਾਈ ਵੀ ਆ। ਆਹ ਬੇਂਡੀ ਆ।
ਰਾਣਾ ਸੌਣ ਜੀ ਥੋੜੀ ਬੇਸ
ਇੱਕ ਵਾਰ ਹੱਥ ਲੱਗ ਗਿਆ ਗੈਰੀ ਦਾ, ਜੇ ਦੂਜੀ ਵਾਰ ਲੱਗਿਆ ਡਿਸਕੁਆਲੀਫਾਈ ਹੂੰ
ਆਓ ਖਿੱਚ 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 ਖਿੱਚ।
ਫਸਿਆ ਹੋਇਆ ਮੁਕਾਬਲਾ
ਆਓ ਪਤਾ ਲੱਗਣਾ ਕਹਿੰਦੇ ਲ- ਖਾਧੀਆਂ ਖਰਾਕਾਂ ਦਾ ਲਾਈਆਂ ਮਿਹਨਤਾਂ ਦਾ ਪਤਾ ਲੱਗਣਾ ਮੇਰੇ ਮਿੱਤਰੋ ਆਓ ਸਾਹਮਣੇ ਕਹਿੰਦੇ ਲਾਈ ਮਿਹਨਤ ਦਾ ਮੁੱਲ ਪੈਣਾ ਹੈ।
ਜਰਖੜ ਖੇਡ ਸਟੇਡੀਅਮ ਦੇ ਵਿੱਚ ਪੂਰਾ ਜ਼ਬਰਦਸਤ ਮੁਕਾਬਲਾ ਜਿਹੜਾ।
ਇੱਥੇ ਕਦਰ ਨਹੀਂ ਪੈਣੀ ਚੰਮਦੀ ਇਹ ਧਰਤ ਮਾਲਵੇ ਦੀ ਬੰਦੇ ਅੱਤ ਅੱਤ
ਪਿੱਛੇ ਹੋ ਜਾ ਵੀ ਪਿੱਛੇ
ਉਹ ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ।
ਅੱਤ ਕਰਾਉਣੇ ਜੰਮਦੀ ਓ ਬੰਦੇ ਅੱਤ ਕਰਾਉਣੇ ਜੰਮਦੀ। ਪਹਿਲੀ ਸ਼ਿਫਟ ਦੇ ਵਿੱਚੋਂ ਜੱਟ ਸਾਹਿਬ ਦੀ ਟੀਮ ਜਿਹੜੀ ਵਿਨ ਕਰ ਗਈ ਹੈ। ਪਹਿਲੀ ਸ਼ਿਫਟ ਦੇ ਵਿੱਚੋਂ ਜੱਟ ਸਾਹਿਬ ਦੀ ਜਿਹੜੀ ਟੀਮ ਵਿਨ ਕਰ ਗਈ ਹੈ।
ਸਾਈਡਾਂ ਚੇਂਜ ਕਰੋ ਵੀ ਸਾਈਡਾਂ ਚੇਂਜ।
ਆਹਾ।
ਬਈ ਛੇਤੀ ਕਰੋ।
ਜਰਖੜ ਖੇਡ ਸਟੇਡੀਅਮ
ਐਲਐਮਕੇਟੀ ਵਾਲੀਆਂ ਟੀਮਾਂ ਫਾਈਨਲ ਦੀਆਂ ਰੈਡੀ ਰਹਿਣਗੀਆਂ।
ਦੇ ਵਿੱਚ।
ਉਧਰੋਂ ਵੱਡੇ ਸਿੰਗਰਾਂ ਨੇ ਵੀ ਗੱਲ ਕਰਨੀ ਹੈ। ਨਿਰਮਲ ਸੰਧੂ ਬਾਈ ਪੁੱਜ ਗਿਆ ਯਾਜੀ ਵੀ ਨੇ ਪੁੱਜ ਜਾਣਾ, ਗਿੱਲ ਹਰਦੀਪ ਨੇ ਪੁੱਜ ਜਾਣਾ ਹਰਪ ਚੀਮੇ ਨੇ। ਓਕੇ ਭਾਈ ਆ ਪਾਣੀ ਪੀ ਕੇ ਬੋਤਲਾਂ ਬਾਹਰ ਸਿੱਟੋ ਯਾਰ।
ਆੜੀ ਪਿੱਛੇ ਹੋ ਜਾ ਯਾਰ, ਹੋਵਾ ਪਿੱਛੇ। ਉਹ ਦੋ ਨਾ ਦੋ ਖੜੇ ਨੇ।
ਆਓ ਸਾਹਮਣੇ ਕਹਿੰਦੇ ਜੋਰ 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 ਮੇਰੇ ਮਿੱਤਰੋ, ਕਹਿੰਦੇ ਕਿਉਂ ਗੱਡੀ ਦਾ ਅੜ ਗਿਆ ਧੱਕਾ ਲਾਉਂਦੀ ਨੂਸਾ ਚੜ ਗਿਆ ਵੇ ਕਲਾ ਮਰੋੜ। ਹੁਣ ਪਤਾ ਲੱਗੋ ਮੇਰੇ ਮਿੱਤਰੋ, ਆਓ ਖਾਧੀਆਂ ਖਰਾਕਾਂ ਦਾ ਮੁੱਲ ਪੈਣਾ ਹੈ, ਲਾਈ ਮਿਹਨਤ ਦਾ ਕਹਿੰਦੇ ਮੁੱਲ ਪੈਣਾ ਹੈ ਕਿ ਮਿਹਨਤਾਂ ਕਰੀਆਂ ਮਿਹਨਤਾਂ ਨਹੀਂ, ਰਾਤ ਤੇ ਲੱਗੀ ਆ ਚਿੰਤਾ ਨਹੀਂ। ਇੱਕ ਸੋਚ ਸਕਿੱਲ ਵੱਡੀ ਹੈ, ਬਾਕੀ ਗੱਲ ਬਾਬੇ ਨਾਨਕ ਤੇ ਛੱਡੀ ਹੈ। ਅੱਜ ਜਰਖੜ ਪਿੰਡ ਦੇ ਵਿੱਚ ਕਹਿੰਦੇ ਮੇਲਾ ਭਰ ਜੋਬਨ ਤੇ ਖੇਡਿਆ ਜਾ ਰਿਹਾ ਹੈ।
ਦੇ ਬੜੇ ਸਪਾਂਸਰ ਰਾਇਲ ਐਨਫੀਲਡ ਏਵਨ ਸਾਈਕਲ ਤੇ ਕੋਕਾ ਕੋਲਾ ਤੇ ਉੱਥੇ ਹੀ ਸਾਡੇ ਮੁੱਖ ਮਹਿਮਾਨ ਸਵੇਰ ਤੋਂ ਵੱਡੀਆਂ ਹਾਜ਼ਰੀਆਂ, ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਲੈ ਕੇ ਪੁੱਜੇ ਹੋਏ ਆ। ਸਾਰੇ ਮੁੱਖ ਮਹਿਮਾਨਾਂ ਦਾ, ਸਾਰੀ ਰੱਬ ਰੂਪੀ ਸੰਗਤ ਦਾ ਇੱਕ ਇੱਕ ਕਦਮ ਸਮੁੱਚੀ ਖੇਡ ਕਲੱਬ ਦੇ ਸਿਰ ਮੱਥੇ ਪ੍ਰਵਾਨ ਹੈ। ਸਾਰੀ ਸੰਗਤ ਨੂੰ ਜੀ ਆਇਆਂ ਨੂੰ ਹੈ, ਬਹੁਤ ਵੱਡਾ ਧੰਨਵਾਦ।